ਪਾਓ ਜੀ ਪਾਓ, ਜਲਦੀ ਕਰੋ।
ਸਾਬਕਾ ਪ੍ਰਧਾਨ ਐਸਸੀ ਵਿੰਗ ਦੇ ਪ੍ਰਧਾਨ ਰਹੇ ਨੇ, ਇਹ ਪ੍ਰਧਾਨ ਸਾਹਿਬ ਰਹੇ ਨੇ ਆਮ ਆਦਮੀ ਪਾਰਟੀ ਦੇ ਵੀ ਛੱਡ ਕੇ ਸਤਪਾਲ ਜੀ। ਅੱਛਾ, ਐਸਸੀ ਵਿੰਗ ਦੇ ਮੌਜੂਦਾ ਪ੍ਰਧਾਨ ਛੱਡ ਕੇ ਅੱਜ ਨਾਲ ਆਪਣੇ ਆਓ ਜੀ,
ਮਠਾਰੂ ਬਾਈ ਖੜ ਜਾ ਯਾਰ ਯਾਰ।
ਆਓ ਜੀ।
ਠੀਕ ਹੈ ਜੀ, ਠੀਕ ਹੈ।
ਬਲਾਕ ਪ੍ਰਧਾਨ ਰਹੇ ਨੇ, ਛੱਡ ਕੇ ਆ ਰਹੇ ਨੇ। ਭੁਪਿੰਦਰ ਸਿੰਘ ਜੀ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਸ਼ਾਮਲ ਹੋ ਗਏ। ਤੁਸੀਂ ਸਾਰੇ ਜਾਣਦੇ ਜੇ ਕਿ ਦਿੱਲੀ ਦੇ ਭਗੌੜੇ ਪੰਜਾਬ ਦੇ ਅੰਦਰ ਦੋਵਾਂ ਦੋਵਾਂ ਨਾਲ ਹੱਥਾਂ ਨਾਲ ਪੰਜਾਬ ਨੂੰ ਲੁੱਟਣ ਵਾਸਤੇ ਪਹੁੰਚੇ ਹੋਏ ਨੇ। ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸਣ ਆਇਆ ਕਿ ਦਿੱਲੀ ਅੰਦਰ ਇਹਨਾਂ ਲੋਕਾਂ ਨੇ ਜਿਸ ਤਰੀਕੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ, ਉਹੀ ਮੋਡਸ ਆਪਰੈਂਡਾਈ ਹੁਣ ਪੰਜਾਬ ਅੰਦਰ ਵੀ ਅਡਾਪਟ ਕੀਤੀ ਗਈ ਆ। ਭਾਵੇਂ ਸ਼ਰਾਬ ਦੇ ਘੁਟਾਲੇ ਹੋਣ, ਕਿਸ ਤਰ੍ਹਾਂ ਸ਼ਰਾਬ ਦੇ ਕੰਮ ਚੋਂ ਕਰੋੜੋਂ ਰੁਪਇਆ ਦਿੱਲੀ 'ਚ ਜਿਸ ਤਰ੍ਹਾਂ ਕਮਾਇਆ, ਉਸੇ ਤਰੀਕੇ ਪੰਜਾਬ ਦੀ ਸੇਮ ਪਾਲਿਸੀ ਬਣਾ ਕੇ, ਤੁਸੀਂ ਦੇਖੋ ਹੈਰਾਨਗੀ ਦੀ ਗੱਲ ਇਹ ਆ ਕਿ ਦਿੱਲੀ ਦੀ ਪਾਲਿਸੀ ਬਾਅਦ 'ਚ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ ਨੇ ਖੁਦ ਰੱਦ ਕੀਤੀ। ਜਦੋਂ ਫੜੇ ਗਏ ਸੀਬੀਆਈ ਈਡੀ ਦੇ ਜਦੋਂ ਕੇਸ ਸ਼ੁਰੂ ਹੋ ਗਏ, ਖੁਦ ਰੱਦ ਕੀਤੀ, ਲੇਕਿਨ ਉਸੇ ਪਾਲਿਸੀ ਨੂੰ ਭਗਵੰਤ ਮਾਨ ਜੀ ਤੋਂ ਜਬਰਨ ਪੰਜਾਬ ਅੰਦਰ ਲਾਗੂ ਕਰਾਇਆ ਗਿਆ। ਜਬਰਨ ਪੰਜਾਬ ਦੇ ਅੰਦਰ ਅੱਜ ਅਰਵਿੰਦ ਕੇਜਰੀਵਾਲ ਜੀ ਸੱਤਾ ਦਾ ਭੋਗ ਸੱਤਾ ਭੋਗਣ ਵਾਸਤੇ ਪੰਜਾਬ ਦੇ ਰਿਸੋਰਸਿਸ, ਪੰਜਾਬ ਦੀਆਂ ਗੱਡੀਆਂ, ਪੰਜਾਬ ਦੇ ਜਹਾਜ਼, ਪੰਜਾਬ ਦੇ ਹੈਲੀਕਾਪਟਰ, ਪੰਜਾਬ ਦੀਆਂ ਸਿਕਿਉਰਿਟੀ ਇੰਜੋਏ ਕਰ ਰਹੇ ਆ। ਅਰਵਿੰਦ ਕੇਜਰੀਵਾਲ ਜੀ ਜਿੱਦਣ ਦਿੱਲੀ ਹਾਰੇ ਨੇ, ਉਸੇ ਦਿਨ ਤੋਂ ਪੰਜਾਬ 'ਚ ਡੇਰਾ ਲਾਈ ਖਲੋਤੇ ਨੇ, ਉਸੇ ਦਿਨ ਤੋਂ ਪੰਜਾਬ 'ਚ ਡੇਰਾ। ਅਰਵਿੰਦ ਕੇਜਰੀਵਾਲ ਜੀ ਪਹਿਲਾਂ ਦਿੱਲੀਓਂ ਬੈਠ ਕੇ ਪੰਜਾਬ ਦੀ ਸਰਕਾਰ ਚਲਵਾਉਂਦੇ ਸੀਗੇ, ਹੁਣ ਪੰਜਾਬ ਦੀ ਸਰਕਾਰ ਚਲਾਉਣ ਵਾਸਤੇ ਉਹਨਾਂ ਦੇ ਪੀਏ, ਸੈਕਟਰੀ, ਪਿਓਨ ਤੱਕ ਵੀ, ਤੁਸੀਂ ਹੈਰਾਨ ਹੋ ਜਾਓਗੇ, ਡਰਾਈਵਰ ਤੱਕ ਵੀ, ਡਰਾਈਵਰ ਵੀ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਪੰਜਾਬ ਤੋਂ ਆ ਕੇ ਤਨਖਾਹ ਲੈ ਰਹੇ, ਡਰਾਈਵਰ ਤੱਕ ਵੀ। ਮਨੀਸ਼ ਸਿਸੋਦੀਆ ਜੀ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੇ ਜਿੰਨੇ ਸੋਸ਼ਲ ਮੀਡੀਆ ਦੀ ਟੀਮ ਸੀਗੀ, ਪੰਜਾਬ ਚੋਂ ਸਾਰੇ ਮੁੰਡੇ ਪੰਜਾਬ ਦੇ ਹਟਾ ਕੇ ਤੇ ਯੂਪੀ ਔਰ ਜਿਹੜੇ ਬਾਕੀ ਸਟੇਟਾਂ ਤੋਂ ਲੈ ਕੇ ਆਏ ਸੀ ਆਪਣੇ ਨਾਲ, ਅੱਜ ਸਾਰੇ ਸਾਰੇ ਜਿਹੜੇ ਆ ਉਹ ਗੈਰ ਪੰਜਾਬੀ ਲੋਕ ਜਿਹੜੇ ਨੇ, ਉਹ ਉਹਨਾਂ ਨੂੰ ਇੱਥੇ ਆ ਕੇ ਮੌਕੇ ਮਿਲੇ ਨੇ। ਹਰ ਸੂਬੇ ਦੀ ਅਧਿਕਾਰ ਹੁੰਦਾ ਹੈ ਕਿ ਉੱਥੋਂ ਦੇ ਲੋਕ ਉੱਥੋਂ ਦੀਆਂ ਆਪਣੇ ਸੂਬੇ ਦੇ ਰਿਸੋਰਸਿਸ ਦੇ ਉੱਤੇ ਆਪਣੀ ਰੋਜ਼ਗਾਰੀ, ਆਪਣਾ ਰੋਜ਼ਮਰਾ ਦੀ ਜ਼ਿੰਦਗੀ ਚਲਾ ਸਕਣ। ਪਰ ਸਾਨੂੰ ਦੁੱਖ ਆ ਜਿਸ ਤਰੀਕੇ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦਿੱਲੀ ਨੂੰ ਬੇਦਰਦੀ ਨਾਲ ਲੁੱਟਿਆ ਸੀ, ਬੇਦਰਦੀ ਦੇ ਨਾਲ, ਉਸ ਤੋਂ ਜ਼ਿਆਦੀ ਬੇਦਰਦੀ ਦੇ ਨਾਲ ਪੰਜਾਬ ਨੂੰ ਸਾਰੀ ਦਿੱਲੀ ਦੇ ਭੱਜੀ ਹੋਈ ਭਗੌੜਿਆਂ ਦੀ ਟੀਮ ਆ ਕੇ ਲੁੱਟਦੀ ਪਈ ਹੈ।